ਭਰਾਵੋ, ਮੇਰਾ ਨਾਮ Rakesh Raman ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਪੜ੍ਹਿਆ ਔਰ ਟ੍ਰਿਬਿਊਨ ਤੋਂ ਆਪਣਾ ਉੱਥੇ ਇੰਗਲਿਸ਼ ਟ੍ਰਿਬਿਊਨ ਤੋਂ ਕੈਰੀਅਰ ਸ਼ੁਰੂ ਕੀਤਾ ਸੀ। ਮੈਂ ਹੁਣ ਪਿਛਲੇ ਬਾਰਾਂ ਜਾਂ ਤੇਰਾਂ ਸਾਲ ਤੋਂ ਕਾਫੀ ਜਗ੍ਹਾ ਦੇ ਉੱਤੇ ਮੈਂ ਐਜ਼ ਸੀਨੀਅਰ ਜਰਨਲਿਸਟ ਕੰਮ ਕੀਤਾ ਹੋਇਆ, ਇਨਕਲੂਡਿੰਗ ਫਾਈਨੈਂਸ਼ੀਅਲ ਐਕਸਪ੍ਰੈਸ, ਜਿਹੜਾ ਇੰਡੀਅਨ ਐਕਸਪ੍ਰੈਸ ਦਾ ਬਿਜ਼ਨਸ ਨਿਊਜ਼ਪੇਪਰ ਹੈ। ਪਰ ਪਿਛਲੇ ਬਾਰਾਂ ਜਾਂ ਤੇਰਾਂ ਸਾਲ ਤੋਂ ਮੈਂ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹੈਗਾ ਵਾਂ ਮਲਟੀਪਲ ਸਬਜੈਕਟਸ, ਅਲੱਗ-ਅਲੱਗ ਸਬਜੈਕਟਸ ਦੇ ਉੱਤੇ ਅਲੱਗ-ਅਲੱਗ ਸਾਈਟਸ ਚਲਾ ਰਿਹਾ ਹੈਗਾ। ਉਹਦੇ ਨਾਲ ਨਾਲ ਮੈਂ ਕਈ ਰਿਸਰਚ ਰਿਪੋਰਟਸ ਜਾਂ ਇਸ ਤਰ੍ਹਾਂ ਡੈਡੀਕੇਟਿਡ ਐਡੀਟੋਰੀਅਲ ਸੈਕਸ਼ਨਸ ਵੀ ਚਲਾਉਂਦਾ ਹੈਗਾ। ਉਹਦੇ ਵਿੱਚ ਹੀ ਮੈਂ ਇੱਕ ਇਹ ਇਹ ਜਿਹੜੇ ਕਿਸਾਨਾਂ ਦਾ ਪ੍ਰੋਟੈਸਟ ਹੋ ਰਿਹਾ ਹੈਗਾ, ਇਹਦੇ ਉੱਤੇ ਵੀ ਇੱਕ ਡੈਡੀਕੇਟਿਡ ਸੈਕਸ਼ਨ ਚਲਾਉਂਦਾ ਹੈਗਾ, editorial section under my site Raman media network dot com. ਉਹਦੇ ਵਿੱਚ ਇੱਕ rural resistance protest by farmers, ਇਹ ਇੱਕ ਐਡੀਟੋਰੀਅਲ ਸੈਕਸ਼ਨ ਚਲਾ ਰਿਹਾ ਦੋ ਹਜ਼ਾਰ ਵੀਹ ਤੋਂ, ਵੀਹ ਸੌ ਵੀਹ ਤੋਂ ਇਹ ਐਡੀਟੋਰੀਅਲ ਸੈਕਸ਼ਨ। ਨਾਲ ਹੀ ਇੱਕ ਮਾਈਕਰੋਸਾਈਟ ਚਲਾ ਰਿਹਾ। ਮਾਈਕਰੋਸਾਈਟ ਹੁੰਦੀ ਹੈ ਇੱਕ ਵੈਬਸਾਈਟ ਜਿਹੜੀ ਇੱਕੋ ਹੀ ਟੌਪਿਕ ਦੇ ਉੱਤੇ ਹੋਏ, ਉਹਨੂੰ ਮਾਈਕਰੋਸਾਈਟ ਕਹਿੰਦੇ। ਉਹ ਵੀ ਮੈਂ ਫਾਰਮਰਸ ਦੇ, ਯਾਨੀ ਕਿ ਕਿਸਾਨਾਂ ਦੇ ਅੰਦੋਲਨ ਦੇ ਉੱਤੇ ਚਲਾ ਰਿਹਾ ਹੈਗਾ। ਉਹਨਾਂ ਦੇ ਲਿੰਕਸ ਜਿਹੜੇ ਹੈਗੇ ਆ, ਮੈਂ ਇਹਦੇ ਵੀਡੀਓ ਦੇ ਥੱਲੇ ਛੱਡ ਦਾਂਗਾ, ਤੁਸੀਂ ਉਹਨੂੰ ਦੇਖ ਸਕਦੇ ਹੋ। ਇੰਨੀਆਂ ਕੰਪਰੀਹੈਂਸਿਵ ਹੈ ਉਹ ਮਾਈਕਰੋਸਾਈਟ ਔਰ ਮੇਰਾ ਐਡੀਟੋਰੀਅਲ ਸੈਕਸ਼ਨ ਕਿ ਉਹਨੂੰ ਪੜ੍ਹਨ ਤੋਂ ਬਾਅਦ ਤੁਹਾਨੂੰ ਹੋਰ ਫਾਰਮਰਸ ਦੇ ਪ੍ਰੋਟੈਸਟ ਦੇ ਬਾਰੇ ਕੁਝ ਹੋਰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ। ਉਹ ਕੁਛ ਉਹਦੇ ਵਿੱਚ ਪੰਜਾਬੀ ਦੇ ਵਿੱਚ ਵੀ ਹੈ, ਹਿੰਦੀ ਦੇ ਵਿੱਚ ਵੀ ਹੈ, ਇੰਗਲਿਸ਼ ਦੇ ਵਿੱਚ ਵੀ ਹੈ ਔਰ ਵੀਡੀਓਜ਼ ਦੇ ਵੀ ਲਿੰਕਸ ਹੈਗੇ। ਵੀਡੀਓਜ਼ ਮੇਰੇ ਜ਼ਿਆਦਾਤਰ ਪੰਜਾਬੀ ਦੇ ਵਿੱਚ ਹੀ ਹੈ, ਤਾਂ ਜਿਸ ਤਰ੍ਹਾਂ ਮੈਂ ਅੱਜ ਇਹ ਬਣਾ ਰਿਹਾ, ਉਹਦਾ ਚੋਂ ਇੱਕ ਦੋ ਜਿਹੜੇ ਇੰਪੋਰਟੈਂਟ ਵੀਡੀਓ ਲਿੰਕਸ ਆ, ਉਹਦੇ ਵੀ ਇਹਨੂੰ ਵੀਡੀਓ ਦੇ ਥੱਲੇ ਛੱਡਾਂਗਾ। ਅੱਜ ਮੈਂ ਤੁਹਾਡੇ ਨਾਲ ਇਹ ਜਿਹੜਾ ਕਿਸਾਨ ਜਿਹੜੇ ਆਗੂ ਹੈਗੇ ਆ Pandher ਔਰ Dallewal, ਇਹ ਜਿਹੜਾ ਕਹਿ ਰਹੇ ਹੈਗੇ ਕਿ ਛੇ ਦਸੰਬਰ ਤੋਂ ਇਹ ਫਿਰ ਇੱਕ ਵਾਰੀ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰਨਗੇ। ਹੁਣ Dallewal ਨੂੰ ਤਾਂ ਐਬਡਕਟ ਕਰ ਲਿਆ ਹੈਗਾ, ਯਾਨੀ ਕਿ ਚੁੱਕ ਲਿਆ ਪੰਜਾਬ ਪੁਲਿਸ ਨੇ, ਔਰ ਇਹ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਇੱਕ ਹਿਊਮਨ ਰਾਈਟਸ ਵਾਇਲੇਸ਼ਨਸ ਹੈਗੀਆਂ, ਯਾਨੀ ਕਿ ਪੰਜਾਬ ਪੁਲਿਸ ਇਸ ਤਰ੍ਹਾਂ ਨਹੀਂ ਕਰ ਸਕਦੀ ਕਿਸੇ ਨਾਲ, ਕਿਉਂਕਿ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈਗੀ ਹੈ, ਉਹ ਜਦੋਂ ਤੋਂ ਬਣੀ ਹੈਗੀ ਹੈ, ਉਹਦੀ ਸਰਕਾਰ ਦੇ ਅੰਦਰ ਇੰਨੀਆਂ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਹੈ ਕਿ ਉਹਦੀਆਂ ਮੈਂ ਕਈ ਕੰਪਲੇਂਟਸ ਵੀ ਇੰਟਰਨੈਸ਼ਨਲ ਏਜੰਸੀਜ਼ ਨੂੰ ਪਾਈਆਂ ਹੋਈਆਂ। ਤਾਂ ਉਹ ਕਿਸੇ ਨੂੰ ਵੀ ਚੁੱਕ ਕੇ ਅੰਦਰ ਕਰ ਦਿੰਦਾ ਹੈਗਾ। ਪਤਾ ਨਹੀਂ ਉਹਨੂੰ ਨੌਲੇਜ ਨਹੀਂ ਹੈਗੀ ਜਾਂ ਅਨਪੜ੍ਹ ਹੈ ਜਾਂ ਉਹਨੂੰ ਕੋਈ ਕਹਿੰਦਾ ਹੈਗਾ। ਇਹ ਹੁਣ ਅੱਜ ਮੈਂ ਸੁਣਿਆ ਹੈਗਾ, ਇੱਕ ਕਿਸਾਨ ਨੇਤਾ ਕਹਿ ਰਿਹਾ ਸੀ ਕਿ ਇਹ ਭਗਵੰਤ ਮਾਨ ਜਿਹੜਾ ਹੈਗਾ, ਕੇਜਰੀਵਾਲ ਔਰ ਇਹਦੇ ਸਾਥੀਆਂ ਨੂੰ, ਜਿਹੜੇ ਸ਼ਰਾਬ ਘੁਟਾਲੇ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦੇ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ 'ਚ ਬੰਦ ਉਹਨਾਂ ਨੂੰ ਕੀਤਾ ਹੋਇਆ ਸੀ, ਉਹਨਾਂ ਨੂੰ ਜੇਲ੍ਹ 'ਚੋਂ ਛੁਡਵਾਉਣ ਵਾਸਤੇ ਕਿਸਾਨਾਂ ਦੀ ਬਲੀ ਦੇ ਰਿਹਾ ਹੈਗਾ ਭਗਵੰਤ ਮਾਨ। ਔਰ ਮੈਨੂੰ ਇਹ ਬਹੁਤ ਹੀ ਚੰਗਾ ਔਰ ਵੈਲਿਡ ਆਰਗੂਮੈਂਟ ਲੱਗਿਆ ਉਹਦਾ, ਕਿਸਾਨ ਸ਼ਾਇਦ Pandher ਹੀ ਕਹਿ ਰਿਹਾ ਸੀ।
ਤਾਂ ਇਹ ਬਹੁਤ ਹੀ ਵੈਲਿਡ ਆਰਗੂਮੈਂਟ ਹੈਗਾ ਕਿ ਉਹ ਅਦਰਵਾਈਜ਼ ਇਹ ਕੇਜਰੀਵਾਲ ਔਰ ਇਹਦੇ ਸਾਥੀ ਮਨੀਸ਼ ਸਿਸੋਦੀਆ, ਸੰਜੇ ਸਿੰਘ, ਸਤਿੰਦਰ ਜੈਨ, ਇਹ ਕੋਈ ਵੀ ਜੇਲ੍ਹ ਤੋਂ ਨਹੀਂ ਛੁੱਟ ਸਕਦਾ ਸੀ। ਇਹਨਾਂ ਦੇ ਖਿਲਾਫ ਇੰਨੇ ਐਵੀਡੈਂਸ ਹੈਗੇ ਹੈ। ਉਹ ਤਾਂ ਸੁਪਰੀਮ ਕੋਰਟ ਦੇ ਜੱਜ ਬੜੇ ਬੇਈਮਾਨ ਹੈਗੇ ਆ ਹਿੰਦੁਸਤਾਨ ਦੇ ਵਿੱਚ। ਉਹ ਪੈਸੇ ਲੈ ਕੇ ਜਾਂ ਤਾਂ ਜੱਜਮੈਂਟਸ ਦਿੰਦੇ ਹੈਗੇ ਆ ਜਾਂ ਇਨਫਲੂਐਂਸ ਹੋ ਕੇ, ਯਾਨੀ ਕਿ ਸਰਕਾਰ ਜਦੋਂ ਉਹਨਾਂ ਨੂੰ ਕਹਿੰਦੀ ਹੈਗੀ ਹੈ ਤਾਂ ਉਹ ਕੁਝ ਵੀ ਡਿਸੀਜਨ ਦੇਣ ਨੂੰ ਤਿਆਰ ਹੋ ਜਾਂਦੇ। ਇੱਕ ਤਾਂ ਚੀਫ ਜਸਟਿਸ ਨੇ ਕਹਿ ਦਿੱਤਾ, ਮੈਂ ਆਪਣਾ ਕੋਈ ਦਿਮਾਗ ਨਹੀਂ ਲਗਾਉਂਦਾ, ਮੈਨੂੰ ਜਿਸ ਤਰ੍ਹਾਂ ਰੱਬ ਕਹਿੰਦਾ ਮੈਂ ਉਸ ਤਰ੍ਹਾਂ ਹੀ ਡਿਸੀਜਨ ਲੈਂਦਾ ਹੈਗਾ। ਰੱਬ ਪਤਾ ਨਹੀਂ ਉਹਦੇ ਕੋਲ ਆ ਕੇ ਕਹਿੰਦਾ ਜਾਂ ਇਹ ਰੱਬ ਕੋਲ ਜਾਂਦਾ, ਕਿਹੜੀ ਲੈਂਗੁਏਜ 'ਚੋਂ ਆਪਸ 'ਚ ਗੱਲ ਕਰਦੇ, ਕੁਛ ਨਹੀਂ ਉਹਨੇ ਦੱਸਿਆ, ਬੇਈਮਾਨ ਹੈ। ਤਾਂ ਉਹ ਹੁਣੇ ਹੀ ਰਿਟਾਇਰ ਹੋਇਆ ਸੁਪਰੀਮ ਕੋਰਟ ਦਾ ਚੀਫ ਜਸਟਿਸ ਜਿਹੜਾ ਹੈਗਾ। ਉਹਨੇ ਅਯੋਧਿਆ ਦੇ ਵਿੱਚ ਜਿਹੜੀ ਬਾਬਰੀ ਮਸਜਿਦ ਢਾਈ ਸੀ ਔਰ ਅਯੋਧਿਆ ਦਾ ਮੰਦਿਰ ਬਣਾਇਆ ਹੈਗਾ, ਉਹਨੇ ਉਹ ਡਿਸੀਜਨ ਲਿਆ ਸੀ। ਕਹਿੰਦਾ ਮੈਂ ਮੈਨੂੰ ਰੱਬ ਨੇ ਕਿਹਾ ਕਿ ਮੈਂ ਇਹ ਵਾਲਾ ਡਿਸੀਜਨ ਲੈ ਲਾਂ। ਉਹ ਬਿਲਕੁਲ ਗਲਤ ਸੀ, ਉਹ ਮੁਸਲਿਮ ਕਮਿਊਨਿਟੀ ਦੇ ਬਿਲਕੁਲ ਖਿਲਾਫ ਡਿਸੀਜਨ ਲਿਆ ਸੀ ਲਿਆ ਸੀ ਉਹਨੇ। ਇਸੀ ਤਰ੍ਹਾਂ ਦੇ ਨਾਲ ਸੁਪਰੀਮ ਕੋਰਟ ਨੇ ਹੁਣ ਇਹਨਾਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ, ਦਿੱਲੀ ਦੇ ਜੇਲ੍ਹ ਦੇ ਵਿੱਚੋਂ, ਤਿਹਾੜ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਤਾਂ ਕਿ ਭਗਵੰਤ ਮਾਨ ਜਿਹੜਾ ਹੈਗਾ ਕਿਸਾਨਾਂ ਦੇ ਉੱਤੇ ਔਰ ਹੋਰ ਜਿਹੜੇ ਪੰਜਾਬ ਦੇ ਵਿੱਚ ਉਹ ਪ੍ਰੋਟੈਸਟ ਕਰਦੇ ਹੈਗੇ ਲੋਕ, ਆਪਣੀ ਆਵਾਜ਼ ਚੁੱਕਦੇ ਹੈਗੇ ਆ, ਉਹਨਾਂ ਦੇ ਉੱਤੇ ਆ ਭਗਵੰਤ ਮਾਨ ਕੋਲੋਂ ਜ਼ੁਲਮ ਕਰਵਾ ਰਹੇ ਹੈਗੇ ਆ। ਤਾਂ ਉਹਦੇ ਬਦਲੇ ਦੇ ਵਿੱਚ ਕੇਜਰੀਵਾਲ ਦੇ ਆਮ ਆਦਮੀ ਪਾਰਟੀ ਔਰ ਬਾਕੀ ਦੇ ਜਿਹੜੇ ਨੇਤਾ ਹੈਗੇ ਆ, ਉਹਨਾਂ ਨੂੰ ਜਿਹੜੇ ਸ਼ਰਾਬ ਘੁਟਾਲੇ ਔਰ ਹਰੇ ਹਰੇਕ ਤਰ੍ਹਾਂ ਦੇ ਕਰਪਸ਼ਨ ਦੇ ਵਿੱਚ ਉਹ ਫਸੇ ਹੋਏ, ਜੇਲ੍ਹ ਦੇ ਵਿੱਚ ਬੰਦ ਸੀ, ਹੁਣ ਉਹ ਬਾਹਰ ਆ ਕੇ ਭੰਗੜਾ ਪਾ ਰਹੇ, ਕਿਉਂਕਿ ਭਗਵੰਤ ਮਾਨ ਨੇ ਉਹਨਾਂ ਨੂੰ ਬਚਾਇਆ ਹੈਗਾ। ਉਹ ਭਗਵੰਤ ਮਾਨ ਨੇ ਇਸੀ ਲਈ ਚੁੱਕ ਚੁੱਕ ਕੇ ਲੋਕਾਂ ਨੂੰ ਜੇਲ੍ਹਾਂ 'ਚ ਪਾ ਰਿਹਾ, ਇਸੀ ਲਈ ਉਹਨੇ ਡੱਲੇਵਾਲ ਨੂੰ ਵੀ ਚੁੱਕ ਕੇ ਜੇਲ੍ਹ 'ਚ ਪਾਇਆ ਹੈਗਾ। ਔਰ ਜਿਹੜੀ ਪੰਜਾਬ ਪੁਲਿਸ ਹੈਗੀ ਹੈ, ਮੈਂ ਕੱਲ੍ਹ ਦੇਖ ਰਿਹਾ ਸੀ ਕਿ ਲੋਕਾਂ ਨੂੰ, ਜਿਹੜੇ ਉਹਦੇ ਡੱਲੇਵਾਲ ਦੇ ਸਾਥੀ ਹੈਗੇ, ਉਹਨਾਂ ਨੂੰ ਅੰਦਰ ਵੀ ਨਹੀਂ ਜਾਣ ਦੇ ਰਹੇ ਸੀ। ਔਰ ਜਦੋਂ ਪੁੱਛ ਰਹੇ ਸੀ ਕਿ ਕਿਹੜੇ ਆਰਡਰ ਹੈਗਾ ਤੁਹਾਡੇ ਕੋਲ, ਉਹਨਾਂ ਦੇ ਕੋਲ ਕੋਈ ਆਰਡਰ ਨਹੀਂ। ਇਸ ਤਰ੍ਹਾਂ ਚੁੱਪ ਕਰਕੇ ਬੁੱਤ ਦੀ ਤਰ੍ਹਾਂ ਖੜੇ ਹੋ ਜਾਂਦੇ ਆ ਪੰਜਾਬ ਪੁਲਿਸ ਵਾਲੇ। ਇਹ ਬੜੇ ਹੀ ਬੇਈਮਾਨ ਹੈਗੇ। ਇਹਨਾਂ ਨੂੰ ਇਹੋ ਜਿਹੀ ਨੌਕਰੀ ਕਰਨ ਤੋਂ ਬਜਾਏ, ਇਹੋ ਜਿਹੇ ਪਾਪ ਕਰਨ ਤੋਂ ਬਜਾਏ ਨੌਕਰੀ ਛੱਡ ਕੇ ਘਰ ਬਹਿਣਾ ਚਾਹੀਦਾ ਇਹਨਾਂ ਨੂੰ। ਕੁਛ ਨਹੀਂ ਉਹਨਾਂ ਨੂੰ ਦੱਸ ਰਹੇ ਸੀ। ਤੁਸੀਂ ਇੱਕ ਬੰਦੇ ਨੂੰ ਚੁੱਕ ਕੇ, ਅਬਡਕਟ ਕਰਕੇ, ਕਿਡਨੈਪ ਕਰਕੇ ਚੁੱਕ ਕੇ ਉੱਥੇ ਕਿਧਰੇ ਛੁਪਾ ਲਿਆ ਹੈਗਾ, ਉਹਨੂੰ ਉਹਦੇ ਰਿਸ਼ਤੇਦਾਰਾਂ ਨੂੰ, ਉਹਦੇ ਘਰ ਵਾਲਿਆਂ ਨੂੰ, ਉਹਦੇ ਸਾਥੀਆਂ ਨੂੰ ਮਿਲਣ ਵੀ ਨਹੀਂ ਦੇ ਰਹੇ ਤੁਸੀਂ। ਜੇਕਰ ਤੁਹਾਡੇ ਕੋਲ ਆਰਡਰ ਨਹੀਂ ਹੈਗਾ ਤਾਂ ਤੁਸੀਂ ਉੱਥੇ ਖੜੇ ਨਾ ਹੋ, ਆਰਡਰ ਰਿਟਨ ਦੇ ਵਿੱਚ ਲਿਆ ਕਰੋ। ਮੈਂ ਪੰਜਾਬ ਪੁਲਿਸ ਵਾਲਿਆਂ ਨੂੰ ਕਹਿਣਾ ਚਾਹੁੰਦਾ, ਆਰਡਰ ਰਿਟਨ ਦੇ ਵਿੱਚ ਲਓ, ਜਿਹੜਾ ਵੀ ਤੁਹਾਨੂੰ ਕਹਿੰਦਾ, ਚਾਹੇ ਡੀਜੀਪੀ ਹੈ, ਚਾਹੇ ਹੈ ਮਿਨਿਸਟਰ ਹੈਗਾ ਕੋਈ, ਚਾਹੇ ਹੈ ਭਗਵੰਤ ਮਾਨ ਹੈ, ਲਿਖ ਕੇ ਲਓ ਆਰਡਰ। ਨਹੀਂ ਤਾਂ ਤੁਸੀਂ ਇਹ ਬਹੁਤ ਗਲਤ ਕਰ ਰਹੇ ਹੈਗੇ ਹੋ। ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਉਸ ਤਰ੍ਹਾਂ ਦੀ ਵਾਇਲੈਂਸ ਤੁਹਾਡੇ ਕਰਕੇ ਆਏਗੀ, ਪੰਜਾਬ ਪੁਲਿਸ ਵਾਲਿਆਂ ਦੇ ਕਰਕੇ। ਤੁਸੀਂ ਇਹ ਨਾ ਕਰੋ ਬਿਲਕੁਲ ਵੀ, ਇਹ ਬਹੁਤ ਗਲਤ ਗੱਲ ਹੈ ਔਰ ਇਹ ਸਾਰੀ ਹਿਊਮਨ ਰਾਈਟਸ ਵਾਇਲੇਸ਼ਨਸ ਹੈਗੀਆਂ।
ਤਾਂ ਇਹ ਮੈਂ ਹੁਣ ਅੱਗੇ ਤੁਹਾਡੇ ਨਾਲ ਗੱਲ ਕਰਨ ਲੱਗਾ ਹੈਗਾ ਵਾਂ ਕਿ ਚਲੋ ਡੱਲੇਵਾਲ ਨੂੰ ਜੇਕਰ ਚੁੱਕਿਆ ਵੀ ਹੋਇਆ, ਜੇਕਰ ਇਹ ਦਿੱਲੀ ਜਾਣਾ ਚਾਹੁੰਦੇ ਹੈਗੇ ਹੈ ਤਾਂ ਇਹ ਹਾਲੇ ਵੀ ਜਾ ਸਕਦੇ ਹੈਗੇ ਹੈ। ਡੱਲੇਵਾਲ ਨੂੰ ਤਾਂ ਚਲੋ ਅੱਜ ਕੱਲ੍ਹ 'ਚ ਪਰਸੋਂ 'ਚ ਛੱਡ ਛੱਡ ਹੀ ਦੇਣਗੇ ਉਹ ਤਾਂ। ਪਰ ਮੈਨੂੰ ਸਭ ਤੋਂ ਵੱਡਾ ਕੀ ਡਰ ਲੱਗ ਰਿਹਾ ਹੈਗਾ, ਇਹ ਫੈਬਰੀ ਤੋਂ ਇਹ ਡੱਲੇਵਾਲ ਔਰ Pandher ਔਰ ਇਹਦੇ ਨਾਲ ਕੁਝ ਬੰਦੇ ਸੀ ਉਹ ਜਿਹੜੇ ਇਹ ਕਹਿ ਰਹੇ ਹੈਗੇ ਇੱਥੇ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਪ੍ਰੋਟੈਸਟ ਕਰ ਰਹੇ ਆ, ਫਰਵਰੀ ਤੋਂ ਉੱਥੇ ਕਰ ਰਹੇ ਹੈਗੇ ਆ ਔਰ ਉਦੋਂ ਦੇ ਕਹਿ ਰਹੇ ਆ ਕਿ ਅਸੀਂ ਦਿੱਲੀ ਆਉਣਾ, ਦਿੱਲੀ ਆਉਣਾ, ਦਿੱਲੀ ਆਉਣਾ, ਚਾਹੇ ਸਾਡੇ 'ਤੇ ਗੋਲੀਆਂ ਚਲਾਓ, ਕੁਝ ਚਲਾਓ, ਕੁਝ ਕਰੋ, ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ। ਪਰ ਫਿਰ ਕੀ ਹੁੰਦਾ ਹੈ ਕਿ ਜੇਕਰ ਇੱਥੇ ਦਿੱਲੀ ਵਾਲੇ ਦਾ ਕਿਸੇ ਮਿਨਿਸਟਰ ਦਾ ਵੀ ਜਾਂ ਉਹਦੇ ਚਪੜਾਸੀ ਦਾ ਵੀ ਕੋਈ ਟਵੀਟ ਆ ਜਾਂਦਾ ਨਾ ਕਿ ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਇਹ ਚੁੱਪ ਕਰਕੇ ਬੈਠ ਜਾਂਦੇ ਉੱਥੇ, ਬਹਾਨਾ ਲੱਭਦੇ ਹੈਗੇ ਆ ਕਿ ਕਿਸ ਤਰ੍ਹਾਂ ਅਸੀਂ ਦਿੱਲੀ ਨਾ ਜਾਈਏ। ਤਾਂ ਇਹ ਬੇਈਮਾਨੀ ਹੈਗੀ ਹੈ ਡੱਲੇਵਾਲ ਔਰ Pandher ਦੀ, ਔਰ ਇਹਦੇ ਨਾਲ ਇਹਨਾਂ ਦੇ ਨਾਲ ਜਿਹੜੇ ਸਾਥੀ ਇਹਨਾਂ ਦੇ ਜੁੜੇ ਹੋਏ ਹੈਗੇ ਆ, ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈਗਾ ਕਿ ਜੇ ਤੁਸੀਂ ਕਹਿ ਦਿੱਤਾ ਹੈਗਾ ਕਿ ਦਿੱਲੀ ਜਾਣਾ ਹੈ ਤਾਂ ਦਿੱਲੀ ਚਲੇ ਜਾ ਸਕਦੇ ਹੋ ਤੁਸੀਂ। ਇਹ ਥੋੜ੍ਹਾ ਮਤਲਬ ਕਿ ਚੰਡੀਗੜ੍ਹ ਤੋਂ ਹੁਣ ਕੋਈ ਦਿੱਲੀ ਆ ਹੀ ਨਹੀਂ ਰਿਹਾ। ਬੱਸਾਂ ਦੇ ਵਿੱਚ ਵੀ ਤਾਂ ਲੋਕੀ ਆ ਰਹੇ ਆ, ਗੱਡੀਆਂ 'ਚ ਆ ਰਹੇ ਹੈਗੇ ਆ, ਆਪਣੀਆਂ ਜੀਪਾਂ ਕਾਰਾਂ ਦੇ ਵਿੱਚ ਆ ਰਹੇ ਆ। ਤੁਸੀਂ ਉਸ ਤਰ੍ਹਾਂ ਹੀ ਆਓ, ਪੰਜਾਹ ਪੰਜਾਹ ਸੌ ਸੌ ਬੰਦੇ ਕਰਕੇ ਆਓ, ਬੱਸ 'ਚ ਬਹਿ ਕੇ ਆਓ, ਕਿਸੇ ਤਰ੍ਹਾਂ ਵੀ ਆਓ। ਬਾਅਦ 'ਚ ਤੁਹਾਡੇ ਜਿਹੜੇ ਵਹੀਕਲਸ ਹੈਗੇ ਆ ਇਹਨਾਂ ਨੂੰ ਕੋਈ ਹੋਰ ਲੈ ਆਏਗਾ, ਜਿਸ ਵੇਲੇ ਤੁਸੀਂ ਇੱਥੇ ਦਿੱਲੀ 'ਚ ਆ ਕੇ ਬਹਿ ਜਾਓਗੇ, ਜਿਸ ਤਰ੍ਹਾਂ ਵੀ ਦੋ ਹਜ਼ਾਰ ਵੀਹ ਜਾਂ ਦੋ ਹਜ਼ਾਰ ਇੱਕੀ 'ਚ ਬੈਠੇ ਸੀ, ਇਸ ਤਰ੍ਹਾਂ ਕਰੋ। ਪਰ ਇਹ ਫਿਰ ਮੈਨੂੰ ਡਰ ਕੀ ਹੈਗਾ ਕਿ ਇਹ ਫਿਰ ਕੋਈ ਬਹਾਨਾ ਲਗਾ ਕੇ ਹੁਣ ਛੇ ਤਰੀਕ ਨੂੰ ਕਹਿ ਰਹੇ ਛੇ ਦਸੰਬਰ ਨੂੰ ਅਸੀਂ ਫਿਰ ਦਿੱਲੀ ਆਵਾਂਗੇ, ਤਾਂ ਛੇ ਦਸੰਬਰ ਨੂੰ ਕੋਈ ਬਹਾਨਾ ਲਾ ਕੇ ਨਾ ਉੱਥੇ ਬਹਿ ਜਾਣਾ। ਉੱਥੇ ਦਾ ਕੋਈ ਹਰਿਆਣਾ ਗੌਰਮੈਂਟ ਦਾ ਵੀ ਕੋਈ ਮਿਨਿਸਟਰ ਜਿਹੜਾ ਹੈਗਾ, ਉਹ ਵੈਸੇ ਤਾਂ ਉਹ ਕੁਛ ਵੀ ਨਹੀਂ ਹੁੰਦੇ ਹੈਗੇ ਮਿਨਿਸਟਰ ਵਗੈਰਾ ਤਾਂ, ਜਾਂ ਐਮ ਐਲ ਏ ਕੋਈ ਕਹਿ ਦੇਗਾ ਕਿ ਅਸੀਂ ਜੀ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਹੈਗੇ ਆ। ਇਹਨਾਂ ਨੇ ਪੰਜ ਛੇ ਮੀਟਿੰਗ ਪਿਛਲੀ ਵਾਰੀ ਵੀ ਕੀਤੀਆਂ ਸੀ ਸਰਕਾਰ ਦੇ ਮਿਨਿਸਟਰਾਂ ਦੇ ਨਾਲ, ਕੋਈ ਉਹਦੇ ਚੋਂ ਹੱਲ ਨਹੀਂ ਨਿਕਲਿਆ। ਔਰ ਇਸ ਵਾਰੀ ਭਗਵੰਤ ਮਾਨ ਨੂੰ ਕਿਸੇ ਵੀ ਮੀਟਿੰਗ ਦੇ ਵਿੱਚ ਨਾ ਬਿਠਾਉਣਾ, ਉਹ ਤੁਹਾਡੇ ਤੁਹਾਡਾ ਦੋਸਤ ਨਹੀਂ, ਤੁਹਾਡਾ ਦੁਸ਼ਮਣ ਹੈ ਭਗਵੰਤ ਮਾਨ। ਤਾਂ ਇਸ ਲਈ ਉਹਨੂੰ ਆਪਣੇ ਨਾਲ ਨਾ ਬਿਠਾਉਣਾ ਔਰ ਦਿੱਲੀ ਆਉਣਾ ਹੀ ਆਉਣਾ। ਕਈ ਤਰੀਕੇ ਹੈਗੇ ਆ ਦਿੱਲੀ ਆਉਣ ਦੇ, ਕੋਈ ਤੁਹਾਨੂੰ ਦੀਵਾਰਾਂ ਵਗੈਰਾ ਤੋੜਨ ਦੀ ਵੀ ਜ਼ਰੂਰਤ ਨਹੀਂ ਹੈਗੀ। ਜਿਸ ਤਰ੍ਹਾਂ ਮੈਂ ਕਹਿ ਰਿਹਾ ਹਾਂ, ਪੰਜਾਹ ਪੰਜਾਹ ਸੌ ਸੌ ਬੰਦੇ ਉਹ ਹੁਣ ਕਹਿ ਰਹੇ ਹੈਗੇ ਆ Modi ਗੌਰਮੈਂਟ ਵਾਲੇ ਕਿ ਪੈਦਲ ਆ ਜਾਓ, ਤਾਂ ਪੈਦਲ ਤੁਸੀਂ ਕਿਉਂ ਆਉਣਾ? ਬੱਸਾਂ ਦੇ ਵਿੱਚ ਬਹਿ ਕੇ ਆ ਸਕਦੇ ਹੋ ਆਰਾਮ ਨਾਲ, ਜਿਹੜੀਆਂ ਆਮ ਰੋਡਵੇਜ਼ ਦੀਆਂ ਬੱਸਾਂ ਹੁੰਦੀਆਂ। ਪੰਜਾਹ ਪੰਜਾਹ ਸੌ ਸੌ ਬੰਦੇ ਕਰਕੇ ਦਿਨ ਦੇ ਵਿੱਚ ਸੌ ਬੱਸਾਂ ਚੱਲਦੀਆਂ, ਉਹਦੇ ਵਿੱਚ ਪੰਜਾਹ ਪੰਜਾਹ ਬੰਦੇ ਵੀ ਬੈਠੇ ਤਾਂ ਪੰਜ ਹਜ਼ਾਰ ਬੰਦਾ ਹੋ ਗਿਆ। ਉੱਥੇ ਦਿੱਲੀ ਆ ਕੇ ਬੈਠੋ, ਆਪਣਾ ਉੱਥੇ ਧਰਨਾ ਲਗਾਓ। ਤਾਂ ਉਹ ਤਾਂ ਦੇਖੋ ਆਉਣਾ ਹੀ ਪੈਣਾ। ਤੁਸੀਂ ਹੁਣ ਕੋਈ ਬਹਾਨਾ ਨਾ ਲਗਾਉਣਾ ਕਿ ਅਸੀਂ ਬੰਦੇ ਥੋੜ੍ਹਾ ਲੋਕਾਂ ਦੇ ਮਰਵਾਉਣੇ। ਲੋਕਾਂ ਦੇ ਬੰਦੇ ਨਹੀਂ ਮਰ ਰਹੇ ਹੈਗੇ ਇਹ ਜਿਹੜੇ ਬੰਦੇ, ਤੁਸੀਂ ਲੋਕਾਂ ਦੇ ਨਹੀਂ ਮਰਵਾਉਣੇ, ਤੁਸੀਂ ਅੱਗੇ ਆਪ ਹੋਣਾ ਹੈਗਾ। ਆਪ ਤੁਸੀਂ ਪਿੱਛੇ ਹੋ ਜਾਂਦੇ ਆ, ਉਹ ਲੋਕਾਂ ਦੇ ਬੰਦੇ ਤਾਂ ਤਾਂ ਮਰਦੇ ਹੈਗੇ ਜੇ ਤੁਸੀਂ ਆਪ ਪਿੱਛੇ ਹੋ ਤਾਂ। ਜਿਸ ਤਰ੍ਹਾਂ ਸ਼ੁਭਕਰਨ ਸਿੰਘ ਮਰਿਆ ਸੀ, ਤੁਸੀਂ ਪਿੱਛੇ ਸੀ, ਤੁਸੀਂ ਉਹਨੂੰ ਅੱਗੇ ਮਰਨ ਵਾਸਤੇ ਭੇਜ ਦਿੰਦੇ ਹੋ ਲੋਕਾਂ ਦੇ ਬੱਚਿਆਂ ਨੂੰ, ਆਪ ਅੱਗੇ ਲੱਗੋ। ਔਰ ਦੂਸਰੀ ਜਿਹੜੀ ਗੱਲ ਹੈਗੀ ਹੈ ਕਿ ਕੋਈ ਵੀ ਅੰਦੋਲਨ ਜਿਹੜਾ ਹੈਗਾ ਉਹ ਇਸ ਤਰ੍ਹਾਂ ਕੁਰਬਾਨੀ ਦਿੱਤੇ ਤੋਂ ਬਿਨਾਂ ਨਹੀਂ ਜਿੱਤਿਆ ਜਾਂਦਾ। ਤੁਸੀਂ ਹੋਰ ਪੰਜਾਬ ਵਾਲੇ ਸਾਰੇ ਭੁੱਲ ਜਾਓ। ਮੈਂ ਪੰਜਾਬ ਦੇ ਵਿੱਚ ਪੜ੍ਹਿਆ, ਪੰਜਾਬੀ ਬੜੀ ਚੰਗੀ ਤਰ੍ਹਾਂ ਜਾਣਦਾ ਔਰ ਪੰਜਾਬ ਦੇ ਕਲਚਰ ਨੂੰ, ਹਿਸਟਰੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹੈਗਾ। ਮੈਂ ਪੰਜਾਬ ਯੂਨੀਵਰਸਿਟੀ 'ਚ ਹੀ ਪੜ੍ਹਿਆ ਹੋਇਆ ਸਾਰਾ, ਉੱਥੋਂ government college Chandigarh, D A V college 'ਚ ਪੜ੍ਹਿਆ ਹੋਇਆ, ਮੈਨੂੰ ਪੂਰਾ ਪਤਾ ਹੈ। ਪੰਜਾਬ ਦੇ ਕਿਸੇ ਅੰਦੋਲਨ ਦਾ ਤੁਸੀਂ ਐਗਜ਼ਾਮਪਲ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਲਓ ਐਗਜ਼ਾਮਪਲ ਫ੍ਰੈਂਚ ਰੈਵੋਲੂਸ਼ਨ ਦਾ, ਜਿਹੜਾ ਸਤਾਰਾਂ ਸੌ ਉਣਾਨਵੇਂ, seventeen eighty nine to ninety nine, seventeen nineteen, ਦਸ ਸਾਲ ਉਹ ਚੱਲਿਆ ਸੀ। ਉਸ ਅੰਦੋਲਨ 'ਚ ਕਈ ਲੋਕੀ ਮਰੇ ਮਰ ਗਏ ਸੀ। ਔਰ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਫਰਾਂਸ ਦੇ ਵਿੱਚ, ਫਰਾਂਸ ਇੱਕ ਟੌਪ ਦੀ ਕੰਟਰੀ ਬਣ ਗਿਆ ਹੈਗਾ, ਜਿੱਥੇ ਹਰੇਕ ਤਰ੍ਹਾਂ ਦੀ ਡੈਮੋਕ੍ਰੇਸੀ ਔਰ ਪ੍ਰੋਸਪੈਰਿਟੀ ਹੈ, ਖੁਸ਼ਹਾਲੀ ਹੈ। ਦਸ ਸਾਲ ਅੰਦੋਲਨ ਉਹਨਾਂ ਨੂੰ ਚਲਾਉਣਾ ਪਿਆ ਸੀ, ਉਹਦੇ 'ਚ ਕਈ ਲੋਕੀ ਮਰੇ ਸੀ। ਤਾਂ ਉਸ ਤਰ੍ਹਾਂ ਦਾ ਅੰਦੋਲਨ ਸੋਚੋ ਆਪਣੇ ਦਿਮਾਗ ਦੇ ਵਿੱਚ, ਇਹ ਦੋ ਦੋ ਚਾਰ ਚਾਰ ਦਿਨ ਵਾਲਾ ਨਾ ਸੋਚੋ। ਔਰ ਕਿਸੇ ਵੀ ਇਹੋ ਜਿਹੇ ਕਿਸਾਨ ਲੀਡਰ ਨੂੰ ਨਾਲ ਨਾ ਲੈ ਕੇ ਆਓ ਜਿਹੜਾ ਇਲੈਕਸ਼ਨ ਹੋਏਗਾ ਤਾਂ ਭੱਜ ਜਾਏਗਾ। ਕਈ ਹੈਗੇ ਹਾਲੇ ਵੀ ਕਿ ਇਲੈਕਸ਼ਨਾਂ ਦੇ ਵਿੱਚੋਂ ਖੜਾ ਹੋਣਾ ਚਾਹੁੰਦੇ ਹੈਗੇ ਆ ਔਰ ਅੰਦੋਲਨ ਵਿੱਚ ਹੀ ਛੱਡ ਕੇ ਭੱਜ ਜਾਣਗੇ, ਉਹ ਬੜੇ ਬੇਈਮਾਨ ਹੈਗੇ ਆ। ਉਹਨਾਂ ਦੇ ਨਾਲ, ਕਿਸੇ ਦੇ ਨਾਲ ਤੁਹਾਨੂੰ ਜੁੜਨ ਦੀ ਜ਼ਰੂਰਤ ਨਹੀਂ ਹੈਗੀ। ਸੰਯੁਕਤ ਕਿਸਾਨ ਮੋਰਚਾ ਪੋਲੀਟੀਕਲ ਜਿਹਨੂੰ ਕਹਿੰਦੇ ਹੈਗੇ, ਤਾਂ ਉਹਨਾਂ ਨੂੰ ਮਾਫ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਉਹ ਫਿਰ ਆ ਕੇ ਤੁਹਾਨੂੰ ਹੀ ਖਰਾਬ ਕਰਨਗੇ। ਜੇ ਤੁਸੀਂ ਉਹਨਾਂ ਨੂੰ ਮਾਫੀ ਦੇ ਕੇ ਅੰਦਰ ਲਿਆਓਗੇ, ਫਿਰ ਉਹ ਤੁਹਾਨੂੰ ਖਰਾਬ ਕਰਨਗੇ। ਇਸ ਲਈ ਉਹਨਾਂ ਨੂੰ ਨਾਲ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ। ਔਰ ਫ੍ਰੈਂਚ ਰੈਵੋਲੂਸ਼ਨ ਨੂੰ ਪੜ੍ਹੋ, ਉਹ ਪੰਜਾਬੀ ਦੇ ਵਿੱਚ ਵੀ ਹੋਏਗਾ ਕਿਧਰੇ, seventeen eighty nine to seventeen ninety nine ਉਹਨਾਂ ਨੇ ਕਿਸ ਤਰ੍ਹਾਂ ਆਪਣੇ ਦੇਸ਼ ਨੂੰ ਇਹੋ ਜਿਹੇ ਜਿਹੜੇ ਆਟੋਕਰੈਟਸ ਹੈਗੇ ਆ, ਇਹੋ ਜਿਹੇ ਜਿਹੜੇ ਡਿਕਟੇਟਰਸ ਹੈਗੇ ਆ, ਉਹਨਾਂ ਤੋਂ ਆਜ਼ਾਦ ਕਰਵਾਇਆ ਸੀ। ਉਹ ਬਹੁਤ ਅੱਛਾ ਮਾਡਲ ਹੈਗਾ। ਔਰ ਹੁਣ ਦੇਖੋ, ਫਰਾਂਸ ਇੱਕ ਟੌਪ ਦੀ ਪੀ ਫਾਈਵ ਦੇ ਵਿੱਚ ਵੀ ਉਹਦਾ ਨਾਮ ਆਉਂਦਾ ਹੈਗਾ। ਜਿਹੜੀ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਦੀਆਂ ਪੰਜ ਕੰਟਰੀਜ਼ ਹੈਗੀਆਂ, ਉਹਨਾਂ 'ਚ ਇੱਕ ਕੰਟਰੀ ਫਰਾਂਸ ਹੈ, ਕਿਉਂਕਿ ਫਰਾਂਸ ਦੇ ਵਿੱਚ ਲੋਕਾਂ ਨੇ, ਸਾਡੇ ਵਰਗਿਆਂ ਲੋਕਾਂ ਨੇ, ਇਹ ਕਿਸਾਨਾਂ ਵਰਗੇ ਲੋਕਾਂ ਨੇ ਅੰਦੋਲਨ ਕੀਤਾ ਸੀ। ਔਰ ਇਹਨੂੰ ਡਿਫਾਈਨ ਕਰੋ ਆਪਣੇ ਲੋਕ ਅੰਦੋਲਨ ਦੇ ਸਕੋਪ ਨੂੰ, ਸਿਰਫ MSP ਤੇ ਹੀ ਨਾ ਅਟਕ ਜਾਓ। MSP ਤਾਂ ਕਦੀ ਵੀ ਨਹੀਂ ਸਰਕਾਰ ਦੇਗੀ ਤੁਹਾਨੂੰ। ਤੁਹਾਨੂੰ ਪਤਾ ਕੀ ਹੈ? ਤੁਹਾਨੂੰ ਇਹ ਪਤਾ ਹੈ ਇਸ ਵੇਲੇ ਕਿ ਦੋ ਲੱਖ ਕਰੋੜ ਤੋਂ ਵੀ ਜ਼ਿਆਦਾ ਦਾ ਕਰਜ਼ਾ ਹੈਗਾ Modi ਗਵਰਨਮੈਂਟ ਦੇ ਉੱਤੇ। Modi ਗਵਰਨਮੈਂਟ ਤਾਂ ਵਿਕਣ ਵਾਲੀ ਆ ਗਈ ਹੈਗੀ ਹੈ, ਤੁਹਾਨੂੰ ਕਿੱਥੋਂ ਦੇ ਦੇਗੀ ਇਹ MSP ਔਰ ਉਹ ਹੋਰ ਤਰ੍ਹਾਂ ਦੇ ਜਿਹੜੇ ਫਾਈਨੈਂਸ਼ੀਅਲ ਬੈਨੀਫਿਟਸ ਹੈਗੇ ਆ? ਤਾਂ MSP ਤੇ ਨਾ ਅਟਕੇ ਰਹੋ ਔਰ ਇਹਨੂੰ ਰੀਡਿਫਾਈਨ ਕਰੋ, ਆਪਣੇ ਜਿਹੜਾ ਸਕੋਪ ਹੈਗਾ ਅੰਦੋਲਨ ਦਾ, ਉਹਨੂੰ ਰੀਡਿਫਾਈਨ ਰੀਡਿਫਾਈਨ ਕਰੋ। ਔਰ ਦਿੱਲੀ ਦੇ ਵਿੱਚ ਹੀ ਅੰਦੋਲਨ ਹੋ ਸਕਦਾ। ਇਹ ਨਾ ਸੋਚੋ ਕਿ ਪੰਜਾਬ ਦੇ ਵਿੱਚ, ਜੇਕਰ ਤੁਸੀਂ ਪੰਜਾਬ ਦੇ ਵਿੱਚ ਹੁਣ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਨਾ ਹੈਗਾ ਇੱਕ ਦਿਨ ਵਾਸਤੇ, ਤਾਂ ਉਹਨੂੰ ਸਿਰਫ ਇਹੀ ਕਹੋ ਕਿ ਤੂੰ ਸਾਡੇ ਅੰਦੋਲਨ ਦੇ ਨੇੜੇ ਨਹੀਂ ਲੱਗਣਾ ਹੈਗਾ।
ਉਹ ਤੁਹਾਡਾ ਦੋਸਤ ਨਹੀਂ, ਦੁਸ਼ਮਣ ਹੈ। ਔਰ ਉਸੀ ਤਰ੍ਹਾਂ ਦੇ ਨਾਲ ਉਹਨੇ ਇਹਨੂੰ ਕੇਜਰੀਵਾਲ ਔਰ ਉਹਦੇ ਲੋਕਾਂ ਨੂੰ ਇੱਥੋਂ ਦਿੱਲੀ ਦੇ ਵਿੱਚੋਂ ਜੇਲ੍ਹਾਂ 'ਚੋਂ ਛੁਡਵਾਇਆ ਹੈਗਾ ਕਿ ਤੁਹਾਡੇ ਨਾਲ ਉਹ ਜ਼ੁਲਮ ਕਰ ਸਕੇ। ਹਰੇਕ ਬੰਦੇ ਨੂੰ ਚੁੱਕ ਚੁੱਕ ਕੇ ਅੰਦਰ ਪਾਈ ਜਾ ਰਿਹਾ ਹੈਗਾ। ਅਮਰੀਕਨ ਗਵਰਨਮੈਂਟ ਕਹਿ ਰਹੀ ਹੈਗੀ ਕਿ ਭਗਵੰਤ ਮਾਨ ਬੜੇ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਿਹਾ ਹੈਗਾ। ਇਲਹਾਨ ਉਮਰ ਤੁਸੀਂ ਸੁਣਿਆ, ਮੈਂ ਪਹਿਲੇ ਵੀ ਦੱਸਿਆ ਹੈਗਾ, ਉੱਥੇ ਦੀ ਕਾਂਗਰਸ ਵੂਮਨ ਹੈਗੀ ਹੈ ਯੂ ਐਸ ਦੇ ਵਿੱਚ, ਉਹ ਬਾਰ-ਬਾਰ ਲਿਖ ਕੇ ਕਰ ਰਹੀ ਹੈਗੀ ਕਿ ਭਗਵੰਤ ਮਾਨ ਗਵਰਨਮੈਂਟ ਬੜੇ ਅਤਿਆਚਾਰ ਕਰ ਰਿਹਾ ਆਪਣੇ ਲੋਕਾਂ ਦੇ ਉੱਤੇ। ਤਾਂ ਇਸ ਲਈ ਇਹਨੂੰ ਆਪਣੇ ਅੰਦੋਲਨ ਨੂੰ ਰੀਡਿਫਾਈਨ ਕਰੋ ਔਰ ਮੈਂ ਫ੍ਰੈਂਚ ਰੈਵੋਲੂਸ਼ਨ ਦਾ ਜਿਹੜਾ ਤੁਹਾਨੂੰ ਦੱਸਿਆ ਉਹਨੂੰ ਪੜ੍ਹੋ, ਉਹੀ ਮਾਡਲ ਹੈਗਾ ਸਿਰਫ ਸਕਸੈਸਫੁਲ। ਉਹ ਵਾਲਾ ਮਾਡਲ ਹੁਣ ਅੱਜ ਦੀ ਡੇਟ ਦੇ ਵਿੱਚ ਪਾਕਿਸਤਾਨ ਪਾਕਿਸਤਾਨ ਦੇ ਵਿੱਚ ਇਸ ਵੇਲੇ ਅੰਦੋਲਨ ਹੋ ਰਹੇ ਹੈਗੇ, ਐਗਜ਼ੈਕਟਲੀ ਸੇਮ ਲਾਈਨਸ ਦੇ ਉੱਤੇ ਹੋ ਰਿਹਾ ਹੈਗਾ ਅੰਦੋਲਨ ਪਾਕਿਸਤਾਨ ਦਾ। ਸ੍ਰੀਲੰਕਾ ਦੇ ਨੇ ਬਹੁਤ ਸਕਸੈਸਫੁਲ ਫ੍ਰੈਂਚ ਰੈਵੋਲੂਸ਼ਨ ਨੂੰ ਵਾਲਾ ਮਾਡਲ ਯੂਜ਼ ਕਰਕੇ ਬਹੁਤ ਸਕਸੈਸਫੁਲ ਵਹਾਂ ਉੱਥੇ ਅੰਦੋਲਨ ਕੀਤਾ ਹੈ। ਅਫਗਾਨਿਸਤਾਨ ਦੇ ਵਿੱਚ ਹੋਇਆ ਹੈਗਾ ਉਹ ਵਾਲਾ। ਔਰ ਪਾਕਿਸਤਾਨ, ਸ੍ਰੀਲੰਕਾ, ਅਫਗਾਨਿਸਤਾਨ ਔਰ ਬੰਗਲਾਦੇਸ਼, ਉੱਥੇ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਇਹੋ ਜਿਹੀਆਂ ਜਿਹੜੀਆਂ ਆਟੋਕ੍ਰੈਟਿਕ ਡਿਕਟੇਟੋਰੀਅਲ ਗਵਰਨਮੈਂਟਸ ਹੈਗੀਆਂ ਉਹਨਾਂ ਨੂੰ ਉਖਾੜ ਕੇ ਚੁੱਕ ਕੇ ਸੁੱਟ ਦਿੱਤਾ ਹੈਗਾ ਬਾਹਰ। ਐਸ ਐਸੀ ਤਰ੍ਹਾਂ ਦਾ ਅੰਦੋਲਨ ਤੁਹਾਨੂੰ ਕਰਨਾ ਪੈਣਾ ਹੈਗਾ। ਤੁਸੀਂ ਇਹ ਨਾ ਸੋਚੋ ਕਿ ਉੱਥੇ ਟਰੈਕਟਰ ਦੀ ਟਰਾਲੀ ਦੇ ਉੱਤੇ ਚੜ੍ਹ ਕੇ ਇਸ ਤਰ੍ਹਾਂ ਕੁਝ ਭਾਸ਼ਣ ਦਿਓਗੇ ਔਰ ਫਿਰ ਜਾ ਕੇ ਸੋ ਜਾਓਗੇ ਉੱਥੇ, ਜਾਂ ਟਰਾਲੀ ਦੇ ਵਿੱਚ ਸੋ ਜਾਓਗੇ ਜਾਂ ਆਪਣੇ ਘਰ ਜਾ ਕੇ ਸੋ ਜਾਓਗੇ। ਇਸ ਤਰ੍ਹਾਂ ਕੋਈ ਅੰਦੋਲਨ ਨਹੀਂ ਹੈ। ਤਾਂ ਤੁਸੀਂ ਇਹਨੂੰ ਸਿੱਖੋ ਇਸ ਚੀਜ਼ ਨੂੰ ਔਰ ਲੋਕਾਂ ਨੂੰ ਗੁੰਮਰਾਹ ਨਾ ਕਰੋ ਕਿ ਅਸੀਂ ਕਿਸਾਨਾਂ ਨੇ ਉੱਥੋਂ ਵੀ ਦੋ ਹਜ਼ਾਰ ਵੀਹ ਔਰ ਇੱਕੀ ਦੇ ਵਿੱਚ ਉੱਥੋਂ ਅੰਦੋਲਨ ਜਿੱਤ ਕੇ ਆਏ ਹੈਗੇ, Modi ਸਰਕਾਰ ਨੂੰ ਝੁਕਾ ਦਿੱਤਾ। ਕੋਈ ਨਹੀਂ ਝੁਕੀ Modi ਸਰਕਾਰ, ਕੋਈ ਤੁਹਾਡਾ ਉਹ ਫਾਰਮ ਲਾਜ਼ ਵਾਪਿਸ ਨਹੀਂ ਹੋਏਗੇ, ਕੋਈ ਉਹਦੀ ਨੋਟੀਫਿਕੇਸ਼ਨ ਨਹੀਂ ਹਾਲੇ ਤੱਕ ਹੈਗੀ ਔਰ ਸਾਰੇ ਉਹ ਹਿਡਨ ਤਰੀਕੇ ਦੇ ਨਾਲ ਛੁਪ ਕੇ ਉਹੀ ਦੁਬਾਰਾ ਲਾਗੂ ਹੋ ਰਹੇ ਹੈਗੇ ਉੱਥੇ। ਇਹ ਜਿਹੜਾ ਤੁਹਾਡਾ ਹੁਣ ਝੋਨਾ ਨਹੀਂ ਚੁੱਕਿਆ ਜਾ ਰਿਹਾ, ਉਹਦਾ ਕਾਰਨ ਇਹੀ ਹੈਗਾ, ਉਹ ਲਾਅ ਹੈਗਾ ਹਾਲੇ ਉਹਨਾਂ 'ਚ ਇੱਕ ਲਾਅ ਵਾਲਾ ਹਾਲੇ ਵੀ ਅਲੱਗ ਤਰੀਕੇ ਦੇ ਨਾਲ ਉਹਨੂੰ ਇੰਪਲੀਮੈਂਟ ਕਰ ਰਹੇ ਹੈਗੇ ਉਹ। ਕੋਈ ਤੁਹਾਡੀ ਜਿੱਤ ਨਹੀਂ ਹੋਈ ਉਹ ਉੱਥੇ ਵੀ ਦੋ ਹਜ਼ਾਰ, ਝੂਠ ਨਾ ਬੋਲੋ ਕਿਸੇ ਦੇ ਨਾਲ ਵੀ ਉੱਥੇ ਜਾ ਕੇ। ਇਹ ਲੋਕੀ ਜਿਹੜੇ ਅਨਪੜ੍ਹ ਕਿਸਾਨ ਹੈਗੇ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ, ਇਹਨਾਂ ਦੇ ਗੱਲਾਂ 'ਚ ਨਾ ਆਉਣਾ, ਤੁਹਾਡੇ ਕੋਈ ਅੰਦੋਲਨ ਨਹੀਂ ਜਿੱਤਿਆ Modi ਦੇ ਖਿਲਾਫ। ਉਹ ਉਸ ਤਰ੍ਹਾਂ ਹੀ ਜੇ Modi ਦੇ ਖਿਲਾਫ ਅੰਦੋਲਨ ਜਿੱਤਿਆ ਹੁੰਦਾ ਤਾਂ ਦੁਬਾਰਾ ਜਾਣ ਦੀ ਜ਼ਰੂਰਤ ਨਾ ਪੈਂਦੀ ਉੱਥੇ ਦਿੱਲੀ। ਤਾਂ ਤੁਸੀਂ ਇਹਨੂੰ ਝੂਠ ਬੋਲ ਰਹੇ ਹੈਗੇ ਆ Dallewal ਔਰ Pandher ਔਰ ਬਾਕੀ ਵੀ ਜਿਹੜੇ ਉਹ ਪੋਲੀਟੀਕਲ ਵਾਲੇ, SKM ਪੋਲੀਟੀਕਲ, ਸੰਯੁਕਤ ਕਿਸਾਨ ਮੋਰਚਾ ਪੋਲੀਟੀਕਲ ਵਾਲੇ ਵੀ ਹੈਗੇ, ਉਹ ਵੀ ਝੂਠ ਬੋਲ ਰਹੇ ਹੈਗੇ ਕਿ ਅਸੀਂ ਜਿੱਤ ਕੇ ਆਏ ਹਾਂ, ਜਿੱਤ ਕੇ Modi ਦੀ ਧੌਣ 'ਚੋਂ ਗੋਡਾ ਕੱਢਤਾ, Modi ਨੂੰ ਝੁਕਾਤਾ। ਕੋਈ Modi ਨਹੀਂ ਚੁੱਕਿਆ, ਉਹ ਕਾਨੂੰਨ ਹਾਲੇ ਵੀ ਲਾਗੂ ਹੈਗੇ ਆ। ਹੁਣ ਉਹ ਬੋਲ ਨਹੀਂ ਰਹੇ ਪਰ ਚੁੱਪਚਾਪ ਉਹ ਲਾਗੂ ਕਰ ਰਹੇ ਆ। ਸਾਰੀਆਂ ਅਦਾਨੀ ਵਗੈਰਾ ਦੀਆਂ ਕੰਪਨੀਆਂ ਉੱਥੇ ਆਪਰੇਟ ਕਰ ਰਹੀਆਂ ਹੈਗੀਆਂ।
ਅਦਾਨੀ ਵਗੈਰਾ ਨੂੰ ਜੇਕਰ ਤੁਹਾਡਾ ਅੰਦੋਲਨ ਸਟਰੋਂਗ ਹੋਏਗਾ ਤਾਂ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਏਗਾ ਕਿ ਅ- ਅਦਾਨੀ ਦੇ ਉੱਤੇ ਕੋਈ ਸੁਪਰੀਮ ਕੋਰਟ, ਕੋਈ ਇੰਡੀਆ ਦੀ ਏਜੰਸੀ, ਕੋਈ ਪੋਲੀਟੀਕਲ ਪਾਰਟੀ ਬੋਲ ਨਹੀਂ ਸਕਦੀ, ਆਵਾਜ਼ ਨਹੀਂ ਨਿਕਲਦੀ ਉਹਨਾਂ ਦੀ ਅਦਾਨੀ ਦੇ ਖਿਲਾਫ। ਸਿਰਫ ਹੁਣ ਯੂ ਐਸ ਗਵਰਨਮੈਂਟ ਨੇ ਅਦਾਨੀ ਦੇ ਖਿਲਾਫ ਅਰੈਸਟ ਵਾਰੰਟ ਕੱਢੇ ਹੋਏ ਆ। ਤੁਹਾਨੂੰ ਇਹ ਪਤਾ ਹੋਏਗਾ, ਮੈਂ ਵੀਡੀਓ ਵੀ ਪਾਇਆ ਹੈਗਾ, ਦੇਖ ਲੈਣਾ ਹਿੰਦੀ ਦੇ ਵਿੱਚ। ਤਾਂ ਉਹ ਉੱਥੇ ਹੀ ਹੋ ਸਕਦਾ। ਇਸ ਲਈ ਤੁਹਾਨੂੰ ਆਪਣਾ ਅੰਦੋਲਨ ਜਿਹੜਾ ਹੈਗਾ ਕਿਸਾਨਾਂ ਨੂੰ ਇੰਨਾ ਵੱਡਾ ਕਰਨਾ ਪੈਣਾ ਕਿ ਬਾਹਰ ਵਾਲੇ ਕੰਟਰੀਜ਼ ਇਹਦਾ ਕੋਗਨੀਜੈਂਸ ਲੈ ਕੇ ਉੱਥੇ ਦੀਆਂ ਪਾਰਲੀਮੈਂਟਸ ਔਰ ਸੈਨੇਟਸ ਦੇ ਵਿੱਚ ਇਹਨੂੰ ਡਿਸਕਸ ਕਰਨ ਔਰ ਇਹਦੇ ਉੱਤੇ ਕੋਈ ਨਵਾਂ ਲਾਅ ਬਣਾਉਣ। ਜਿਸ ਤਰ੍ਹਾਂ ਉਹਨਾਂ ਨੇ ਹੁਣੇ ਇਹ ਤੋਂ ਤੁਹਾਨੂੰ ਪਤਾ ਹੋਏਗਾ ਕਿ ਜਿਹੜਾ ਕਹਿ ਰਹੇ ਹੈਗੇ, ਐਲੀਗੇਸ਼ਨ ਹੈਗਾ ਕਿ Modi ਸਰਕਾਰ ਨੇ ਕੈਨੇਡਾ ਦੇ ਵਿੱਚ ਨਿੱਜਰ ਨੂੰ ਮਰਵਾਇਆ ਔਰ ਯੂ ਐਸ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਦੇ ਅਗੇਂਸਟ ਅਮਰੀਕਾ ਨੇ ਲਾਅ ਬਣਾ ਦਿੱਤਾ ਹੈਗਾ, ਟਰਾਂਸਨੈਸ਼ਨਲ ਰਿਪਰੈਸ਼ਨ ਐਕਟ, ਕਿ ਇਹ Modi ਸਰਕਾਰ ਕਿਸੇ ਨੂੰ ਬਾਹਰ ਮਰਵਾ ਨਾ ਸਕੇ। ਉਸੇ ਤਰ੍ਹਾਂ ਉਹ ਕਾਨੂੰਨ ਬਣਾ ਸਕਦੇ ਹੈ ਕਿ ਕਿਸਾਨਾਂ ਦੀਆਂ ਡਿਮਾਂਡਸ ਵੀ ਇਸ ਤਰ੍ਹਾਂ ਦੇ ਨਾਲ ਮੰਨੀਆਂ ਜਾਣ। ਤਾਂ ਇਹਨੂੰ ਥੋੜ੍ਹਾ ਜਿਹਾ ਇੰਟੈਲੈਕਚੁਅਲ ਲੈਵਲ ਦੇ ਉੱਤੇ ਲੈ ਕੇ ਆਓ, ਅਨਪੜ੍ਹਾਂ ਦੀ ਤਰ੍ਹਾਂ ਨਾ ਅੰਦੋਲਨ ਨੂੰ ਚਲਾਓ। ਅੱਜ ਦੀ ਡੇਟ ਦੇ ਵਿੱਚ ਅਨਪੜ੍ਹਾਂ ਦੀ ਤਰ੍ਹਾਂ ਨਹੀਂ ਚੱਲੇਗਾ ਇਹ ਅੰਦੋਲਨ। ਤੇ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਔਰ ਇਹਦੇ ਨਾਲ ਜਿਹੜੇ ਰਿਲੇਟਿਡ ਲਿੰਕਸ ਹੈਗੇ ਆ, ਉਹਦੇ ਵੀਡੀਓ ਦੇ ਥੱਲੇ ਛੱਡਾਂਗਾ ਔਰ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਔਰ ਮੈਂ ਇਹਦੇ ਨਾਲ ਰਿਲੇਟਿਡ ਹੋਰ ਵੀਡੀਓਜ਼ ਪਾਉਂਦਾ ਰਵਾਂਗਾ ਔਰ ਉਹਨਾਂ ਦਾ ਲਿੰਕ ਉੱਥੇ ਮਾਈਕਰੋਸਾਈਟ ਦੇ ਉੱਤੇ ਵੀ ਆਉਂਦਾ ਰਹੇਗਾ। ਤੋ thanks for watching.